ਕਰੋ
ਦੋਏ ਭੈਣ ਭਾਈ ਆ ਵੀਰ। ਇਹ ਕਬੂਤਰ ਮੈਂ ਡਡਿਆਣਾ ਛੱਡਿਆ ਤਾ ਵੀਰ, ਉੱਥੇ ਤੁਰ ਗਿਆ ਤਾ।
ਹਾਂਜੀ।
ਤੇ ਤਿੰਨ ਹਜ਼ਾਰ ਦਾ ਮੁੱਲ ਲਿਆ ਤਾ ਇਸਕਾ ਭਾਈ। ਦੋ ਬਾਜ਼ੀਆਂ ਜਿੱਤਿਆ।
ਹਾਂਜੀ।
ਦੋ ਬਾਜ਼ੀਆਂ ਛੱਡਿਆ, ਦੋਏ ਬਾਜ਼ੀਆਂ ਜਿੱਤਿਆ, ਮਰ ਗਿਆ ਤਾਂ ਭਾਈ ਯਾਰ। ਜ਼ੋਰ ਜ਼ਿਆਦਾ ਲੱਗ ਇਹ ਵੀਰ ਗੋਲਿਆਂ ਮਾ ਕਬੂਤਰ ਵਾਲੇ ਦਾ ਮਾਂ ਤੋਂ ਬਾਈ ਵਾਲਿਆਂ ਦੇ, ਪੱਲੇ ਵਾਲਿਆਂ ਦੇ।
ਕਿਹੜੀ ਨਸਲ ਤੋਂ ਜੀ ਇਹ? ਹਾਂਜੀ।
ਬਾਪ ਵੀਰ ਗੋਲਿਆਂ ਮਾਰ ਵਾਲਿਆ ਪਤਾ ਕਬੂਤਰ ਫੜਿਆ ਦਾ ਗੋਲਿਆਂ ਦੇ।
ਠੀਕ।
ਉਰੀ ਬੈਠਾ ਬਾਪ ਵੀ ਦਿਖਾਦੇ ਫੜੇ ਬਈ ਦੂਆ ਸੁਰਖਾ। ਇਹ ਦੋਏ ਭੈਣ ਭਾਈ। ਇਹ ਤਾਂ ਬੇਹਿਸਾਬ ਉੜਿਆ ਵਾ ਵੀਰ, ਕਾਲੀ ਟੋਰੀ ਵਾਲਾ ਸੁਰਖਾ। ਮੇਰੇ ਪਿੰਡ ਕਹਿੰਦਾ ਪਤਾ ਵੀ ਕਿੰਨਾ ਉੜਿਆ।
ਠੀਕ।
ਜੋ ਸਗੇ ਭੈਣ ਭਾਈ ਉਹ ਐਤਕੀ ਕੀ ਹੈ, ਪਿਛਲੇ ਸਾਲ ਵਾਲਾ।
ਹਾਂਜੀ, ਕਰੋ ਬਈ ਸ਼ੌਂਕ। ਇਹ ਲਾਲ ਰੱਤੇ ਹੀ ਕੱਢਦੇ ਆ ਬਈ?
ਹਾਂ, ਸੁਰਖੇ ਹੀ ਕੱਢ ਰਹੇ ਆ। ਜੋੜਾ ਉਹ ਜੋੜਾ ਉੱਥੇ ਨਹੀਂ ਲਾਵਾ ਨਾ, ਸੁਰਖੇ ਹੀ ਕੱਢਾ।
ਠੀਕ।
ਲੈ ਬਾਪ ਬਾਈ, ਇਹ ਬਾਪ ਆ ਗਿਆ ਇਸਕਾ।
ਇਹ ਆ ਜਿਹੜਾ ਖੇਤਾਂ 'ਚ ਫੜਿਆ
ਹਾਂ ਹਾਂ ਇਹ ਉਹ ਅ- ਅਵਾਰਾ ਫੜਿਆ ਦਾ ਵੀਰ।
ਕਰੋ ਬਈ ਸ਼ੌਂਕ।
ਇਹ ਬਾਪ ਹੈ, ਚਿੱਟੀਆਂ ਦਾ ਬਾਪ।
ਖੇਤਾਂ 'ਚ ਫੜਿਆ ਸੀ ਇਹ ਬਾਰਾ।
ਬੱਚੇ ਖੱਟੀਆਂ ਕੱਢਾ। ਇਹਨਾਂ ਕੀ ਮਾਂ ਵੀ ਵੀਰ ਸੈਕਿੰਡ ਰਹੀ ਦੀ, ਬੜਾ ਗੋ- ਪਿੰਡ ਬੜਾ ਨਰਾਇਣਗੜ੍ਹ ਬੜਾ ਕਰੋ।
ਹਾਂਜੀ।
ਉੱਥਾ ਮਾਂ ਸੈਕਿੰਡ ਰਹੀ ਦੀ ਲਾਲ ਚੀਨੀ।
ਠੀਕ ਹੈ।
ਗੇੜਿਆਂ ਪਰ ਬਾਜੀ ਹੋਈ ਦੀ ਸਕਿੰਟਾਂ ਪਰ, ਵੈਸੇ ਆਪਣੇ ਵਾਲੀ ਬੈਠਣੇ ਦੂਆ ਜਦੀ ਬੈਠ ਗਿਆ ਕਬੂਤਰ।
ਠੀਕ ਹੈ।
ਉੱਥਾ ਬੰਡੀ ਨਹੀਂ ਦੀ ਬਾਜੀ, ਬਾਈ ਤੇਈ ਤੋਂ ਕਬੂਤਰ ਸਾਰੇ ਦਾ ਟੋਟਲ।
ਹਾਂਜੀ।